ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆਂ। ਆਓ ਅੱਜ ਦਾ ਹੁਕਮਨਾਮਾ ਸਾਹਿਬ ਜੋ 645 ਅੰਗ ਤੇ ਆਇਆ ਹੈ। ਕੀ ਕਹਿੰਦੇ ਨੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ? ਆਓ ਸਾਰੇ ਦੇਸਾਂ ਵਿਦੇਸਾਂ ਦੇ ਵਿੱਚ ਫੇਸਬੁੱਕ ਤੇ ਯੂਟਿਊਬ ਦੇ ਉੱਪਰ ਸਰਵਣ ਕਰੀਏ, ਕੀ ਕਹਿੰਦੇ ਆ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਸਤਿਗੁਰ ਤੇ ਜੋ ਮੋਹ ਫੇਰੇ, ਸੇ ਬੱਧੇ ਦੁਖ ਸਹਾਈ। ਸਤਿਗੁਰ ਤੇ ਜੋ ਮੂੰਹ ਫੇਰੇ, ਸੇ ਬੱਧੇ ਦੁਖ ਸਹਾਈ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜਿਹੜੇ ਸੱਚੇ ਗੁਰਾਂ ਵੱਲੋਂ ਮੂੰਹ ਮੋੜਦੇ ਹਨ, ਮਹਾਰਾਜ ਜੀ ਕਹਿੰਦੇ ਉਹ ਨਰੜੇ ਹੋਏ ਬੜੇ ਕਸ਼ਟ ਉਠਾਉਂਦੇ ਨੇ। ਉਹਨਾਂ ਨੂੰ ਕੌਣ ਬੰਨ੍ਹਦਾ ਹੈ, ਕੌਣ ਨਰੜਦਾ ਹੈ?
ਉਹਨਾਂ ਨੂੰ ਮਹਾਰਾਜ ਜੀ ਕਹਿੰਦੇ, ਬੱਧੇ ਸਤਿਗੁਰ ਤੇ ਜੋ ਮੂੰਹ ਫੇਰੇ ਸੇ ਬੱਧੇ ਦੁੱਖ ਸਹਾਹੇ। ਉਹਨਾਂ ਨੂੰ ਫਿਰ ਬੜੇ ਦੁੱਖ ਸਹਾਰਨੇ ਪੈਂਦੇ ਨੇ। ਦੁੱਖ ਕੌਣ ਦਿੰਦੇ ਨੇ? ਜਮਦੂਤ। ਉਹਦੇ ਮਾੜੇ ਕਰਮ ਜਿਹੜੇ ਗੁਰੂ ਤੋਂ ਮੂੰਹ ਫੇਰ ਲੈਂਦੇ ਨੇ। ਭਾਈ ਮਹਾ ਸਿੰਘ ਉਹਨਾਂ ਨੇ ਜਦੋਂ ਆਨੰਦਪੁਰ ਦੇ ਵਿੱਚ, ਆਨੰਦਪੁਰ ਸਾਹਿਬ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ 40 ਸਿੰਘ ਬਦਾਵਾ ਲਿਖ ਕੇ ਦੇ ਗਏ ਸੀ ਨਾ, ਸਮਝ ਲਓ ਉਦੋਂ ਉਹਨਾਂ ਨੇ ਗੁਰੂ ਤੋਂ ਮੂੰਹ ਫੇਰ ਲਿਆ ਸੀ। ਫਿਰ ਕਿੰਨੇ ਦੁੱਖ ਝੱਲਣੇ ਪਏ ਉਹਨਾਂ ਨੂੰ। ਘਰ ਵਾਲੀਆਂ ਨੇ ਤਾਨੇ ਮਾਰੇ, ਚੂੜੀਆਂ ਕੱਢ ਕੇ ਵਗਾ ਕੇ ਮਾਰੀਆਂ, ਡਰਪੋਕੋ, ਔਰ ਤੁਸੀਂ ਗੁਰੂ ਨੂੰ ਛੱਡ ਆਏ, ਆ ਚੱਕੋ ਪਾਓ ਚੂੜੀਆਂ ਤੇ ਤਲਵਾਰਾਂ ਸਾਨੂੰ ਫੜਾਓ, ਅਸੀਂ ਜੰਗ ਨੂੰ ਜਾਵਾਂਗੀਆਂ। ਹੋਰ ਬੜੇ ਦੁੱਖ ਝੱਲਣੇ ਪਏ। ਤਾਂ ਗੁਰਮੁਖ ਪਿਆਰਿਓ, ਜਦੋਂ ਜੰਗ ਦੇ ਵਿੱਚ ਫਿਰ ਜੂਝੇ, ਜਿਹੜੀਆਂ ਆਤਮਾ ਸੀ ਉਹਨਾਂ ਦੇ ਲਈ ਸੱਚਖੰਡ ਦੇ ਦਰਵਾਜ਼ੇ ਬੰਦ ਹੋ ਗਏ ਸੀ। ਆਖੋ ਸਤਨਾਮ। ਫਿਰ ਭਾਈ ਮਹਾ ਸਿੰਘ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੱਟ ਦੇ ਉੱਤੇ ਗੋਦ ਦੇ ਵਿੱਚ ਸਿਰ ਲਿਆ ਹੋਇਆ ਪੁੱਛ ਰਹੇ ਸਨ, ਦੱਸ ਮਹਾਂ ਸਿਆਂ, ਤੈਨੂੰ ਰਾਜਾ ਬਣਾ ਦਈਏ, ਤੈਨੂੰ ਰਾਜ ਭਾਗ ਦੇ ਦਈਏ। ਫਿਰ ਉਹ ਰੂਹਾਂ ਨੇ ਕਿਹਾ, ਭਾਈ ਮਹਾਂ ਸਿਆਂ, ਦੇਖੀਂ ਕਦੇ ਕੁਝ ਮੰਗ ਲੈ, ਸਾਡੇ ਲਈ ਸੱਚਖੰਡ ਦੇ ਦਰਵਾਜ਼ੇ ਬੰਦ ਹੋ ਗਏ ਨੇ ਤੇ ਜਿਹੜਾ ਗੁਰੂ ਜੀ ਨੂੰ ਬਦਾਵਾ ਲਿਖ ਕੇ ਦਿੱਤਾ ਹੋਇਆ ਨਾ, ਉਹ ਬਦਾਵਾ ਪੜਵਾ ਲਾ। ਉਹ ਆਪਣੀਆਂ ਭੁੱਲਾਂ ਜਿਹੜੀਆਂ ਅਨੰਦਪੁਰ ਸਾਹਿਬ ਬਦਾਵਾ ਲਿਖ ਕੇ ਦੇ ਕੇ ਆਏ, ਉਹ ਪੜਵਾ ਲਾ, ਤਾਂ ਆਪਣੇ ਲਈ ਸੱਚਖੰਡ ਦੇ ਦਰਵਾਜ਼ੇ ਖੁੱਲ੍ਹਣਗੇ। ਤਾਂ ਗੁਰਮੁਖ ਪਿਆਰੇ, ਜਿਹੜੇ ਗੁਰੂ ਵਾਲੇ ਬਣ ਕੇ ਨਾ ਰੋਮਾਂ ਦੀ ਬੇਅਦਬੀ ਕਰਦੇ ਨੇ, ਕੇਸ ਕਟਾਉਂਦੇ ਨੇ, ਸਮਝ ਲਓ ਉਹਨਾਂ ਲਈ ਸੱਚਖੰਡ ਦੇ ਦਰਵਾਜ਼ੇ ਬੰਦ ਨੇ। ਤੇ ਇੱਥੇ ਵੀ ਧੱਕੇ ਨੇ, ਫਿਰ ਅੱਗੇ ਵੀ ਧੱਕੇ ਪੈਂਦੇ ਨੇ ਤੇ ਬੜੇ ਦੁੱਖ ਸਹਾਰਨੇ ਪੈਂਦੇ ਨੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਆਓ ਅੱਗੇ ਸਰਵਣ ਕਰੋ। ਫਿਰ ਫਿਰ ਮਿਲਣ ਨਾ ਪਾਇਨੀ, ਜੰਮੇ ਤੇ ਮਰ ਜਾਹੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੁੜ ਮੁੜ ਕੇ ਉਹ ਜੰਮਦੇ ਹਨ। ਇੱਥੇ ਤਾਂ ਨਹੀਂ ਕਿਸੇ ਨੇ ਕੁਝ ਕਹਿਣਾ ਉਹਨਾਂ ਨੂੰ, ਫਿਰ ਅੱਗੇ ਮਿਲਦੀਆਂ ਨੇ ਸਜ਼ਾਵਾਂ। ਮੁੜ ਮੁੜ ਕੇ ਜੰਮਦੇ ਮਰਦੇ ਹਨ ਅਤੇ ਆਪਣੇ ਸੁਆਮੀ ਨਾਲ ਨਹੀਂ ਮਿਲ ਸਕਦੇ। ਉਹ ਮੁੜ ਕੇ ਆਪਣੇ ਵਾਹਿਗੁਰੂ ਪਰਮੇਸ਼ਰ ਸੁਆਮੀ ਦੇ ਨਾਲ ਨਹੀਂ ਮਿਲ ਸਕਦੇ, ਮੁੜ ਕੇ ਜੂਨੀਆਂ ਦੇ ਵਿੱਚ ਧੱਕੇ ਜਾਂਦੇ ਨੇ। ਫਿਰ ਗੁਰਮੁਖ ਪਿਆਰਿਓ, ਕੋਈ ਡੰਗਰ ਦੀ ਜੂਨ ਮਿਲ ਗਈ ਆ, ਖੜਾ ਕੀਲੇ ਦੇ ਉੱਤੇ ਜੇ ਪੱਠੇ ਪਾ ਦੋਗੇ ਤਾਂ ਖਾ ਲੇਗਾ, ਨਹੀਂ ਖੜਾ ਹੈ। ਕੁੱਤੇ ਬਿੱਲੇ ਕੀੜੇ ਮਕੌੜੇ, ਕਈ ਜਨ ਭਏ ਕੀਟ ਪਤੰਗਾ। ਕਹਿੰਦੇ ਕੀੜੇ ਮਕੌੜੇ ਬਣਦੇ ਆ, ਪਤੰਗੇ ਬਣਦੇ ਆ। ਇਉਂ ਫਿਰ ਉਹਨਾਂ ਨੂੰ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜੂਨੀਆਂ ਭੋਗਣੀਆਂ ਪੈਂਦੀਆਂ ਨੇ। ਸਹਸਾ ਰੋਗ ਨਾ ਸੁਟੇ, ਦੁਖ ਹੀ ਮਹਿ ਦੁਖ ਪਾਹੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਉਹਨਾਂ ਦਾ ਸੰਦੇਹ ਸੰਸੇ ਦੀ ਬਿਮਾਰੀ ਦੂਰ ਨਹੀਂ ਹੁੰਦੀ ਅਤੇ ਪੀੜ ਅੰਦਰ ਉਹ ਹੋਰ ਪੀੜ ਪਾਉਂਦੇ ਨੇ, ਦੁੱਖ ਅੰਦਰ ਤੇ ਹੋਰ ਦੁੱਖ ਪਾਉਂਦੇ ਨੇ, ਉਹਨਾਂ ਨੂੰ ਦੁੱਖ ਹੀ ਦੁੱਖ ਚਿੰਬੜਦੇ ਨੇ। ਐਸੇ ਦੁੱਖ ਲੱਗਦੇ ਨੇ ਕਿ ਮਾਇਆ ਵੀ ਕੰਮ ਨਹੀਂ ਆਉਂਦੀ। ਆਖੋ ਸਤਨਾਮ। ਮਾਇਆ ਬਹੁਤ ਕੁਝ ਹੈ ਪਰ ਸਭ ਕੁਝ ਨਹੀਂ ਹੈ, ਇਦੋਂ ਉੱਪਰ ਗੁਰੂ ਆ। ਲੱਖਾਂ ਕਰੋੜਾਂ ਅਰਬਾਂ ਰੁਪਈਏ ਬੰਦੇ ਕੋਲ ਪਏ ਹੁੰਦੇ ਨੇ, ਪਰ ਉਹਨਾਂ ਨੂੰ ਉਹਨਾਂ ਦੀ ਮਾਇਆ ਬਚਾ ਨਹੀਂ ਸਕਦੀ। ਆਖੋ ਸਤਨਾਮ। ਉਹ ਦੁੱਖ ਦੇ ਵਿੱਚ ਹੋਰ ਦੁੱਖ ਦੁੱਖ ਪਾਉਂਦੇ ਨੇ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲੋਂ ਜਿਹੜੇ ਮੁਖ ਮੋੜਦੇ ਨੇ, ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜੀਆਂ ਦੇ ਨਾਲ ਤਪੇ ਨੇ ਈਰਖਾ ਕੀਤੀ। ਤਪਾ ਅੰਦਰੋਂ ਲੋਭੀ, ਉਹਨੇ ਐਸਾ ਭਰਮਾਇਆ ਕਿ ਤਪਾ ਗੁਰਮੁਖ ਪਿਆਰੇ ਲੋਕਾਂ ਨੂੰ ਪੁੱਠੀਆਂ ਮੱਤਾਂ ਦੇਣ ਲੱਗ ਗਿਆ। ਕਹਿੰਦੇ ਮੀਂਹ ਤਾਂ ਨਹੀਂ ਪੈਂਦਾ, ਗੁਰੂ ਅਮਰਦਾਸ ਮਹਾਰਾਜ, ਵਾਹਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਇਸ ਨਗਰ ਦੇ ਵਿੱਚ ਨੇ, ਤਾਂ ਨਹੀਂ ਮੀਂਹ ਪੈਂਦਾ। ਐਸੀ ਪੁੱਠੀ ਮੱਤ ਵਾਲੇ ਲੋਕ ਜਿਹੜੇ ਉਹਦੇ ਪਿੱਛੇ ਲੱਗ ਗਏ ਨੇ। ਤਾਂ ਗੁਰਮੁਖ ਪਿਆਰਿਓ, ਇੱਥੋਂ ਤੱਕ ਕਿ ਲੋਕਾਂ ਨੇ ਤਪੇ ਦੇ ਪਿੱਛੇ ਲੱਗ ਕੇ ਗੁਰੂ ਜੀ ਨੂੰ ਨਗਰ ਦੇ ਵਿੱਚੋਂ ਕੱਢ ਦਿੱਤਾ। ਮੀਂਹ ਫੇਰ ਵੀ ਨਾ ਪਿਆ। ਮਹਾਰਾਜ ਜੀ ਕਹਿੰਦੇ ਭਾਈ ਕੋਈ ਨਹੀਂ, ਜੇ ਸਾਡੇ ਕਰਕੇ ਮੀਂਹ ਨਹੀਂ ਪੈਂਦਾ ਤੇ ਅਸੀਂ ਨਗਰ ਛੱਡ ਕੇ ਚਲੇ ਜਾਂਦੇ, ਨਗਰ ਦਾ ਭਲਾ ਹੋਣਾ ਚਾਹੀਦਾ। ਹੁਣ ਇਹ ਦੱਸੋ ਵੀ ਗੁਰੂ ਤੋਂ ਬਿਨਾਂ ਸੁੱਖ ਪਾ ਸਕਦੇ ਆ ਕਿਤੇ ਆਪਾਂ ਭਾਈ? ਮਹਾਰਾਜ ਜੀ ਤਾਂ ਕਹਿੰਦੇ ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਉਹ ਜੀਵ ਜੰਤੂਆਂ ਦੀ ਪੁਕਾਰ ਸੁਣਦਾ ਰੱਬ, ਉਹਨਾਂ ਦੀ ਪੁਕਾਰ ਸੁਣ ਕੇ ਫਿਰ ਉਹ ਵਾਹਿਗੁਰੂ ਪਰਮੇਸ਼ਰ ਮੀਂਹ ਪਾਉਂਦਾ। ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਜਿਹੜੇ ਰੱਬ ਨੇ, ਜਿਹੜੇ ਗੁਰੂ ਨੇ ਮੀਂਹ ਪਵਾਉਣਾ ਸੀ, ਉਹਨਾਂ ਨੂੰ ਨਗਰ ਦੇ ਵਿੱਚੋਂ ਕੱਢ ਦਿੱਤਾ। ਫਿਰ ਕਿਹੜੇ ਮੀਂਹ ਦੀ ਆਸ, ਕਿਹੜੇ ਸੁੱਖ ਦੀ ਆਸ? ਤਾਂ ਹੁਣ ਗੁਰਮੁਖ ਪਿਆਰੇ ਜਾ ਕੇ ਤਪੇ ਨੂੰ ਕਹਿਣ ਲੱਗੇ ਜੀ, ਕਹਿੰਦੇ ਹੁਣ ਤਾਂ ਪਵਾਓ ਮੀਂਹ, ਹੁਣ ਤਾਂ ਗੁਰੂ ਜੀ ਨੂੰ ਵੀ ਨਗਰ ਦੇ ਵਿੱਚੋਂ ਕੱਢ ਦਿੱਤਾ। ਆੜ ਮਟੋਲੇ ਜੇ ਕਰਦਾ ਰਿਹਾ, ਪੈ ਜੂਗਾ ਮੀਂਹ, ਕੋਈ ਨਹੀਂ ਪੈ ਜੂਗਾ। ਤਾਂ ਗੁਰਮੁਖ ਪਿਆਰਿਓ, ਐਂ ਕਾਫੀ ਲੰਮਾ ਸਮਾਂ ਲੰਘ ਗਿਆ। ਫਿਰ ਗੁਰਮੁਖ ਪਿਆਰੇ ਨੇ ਕਿਸੇ ਨੇ ਸਮਝਾਇਆ, ਉਹ ਕਹਿੰਦੇ ਕਿਹੜੇ ਮੀਂਹ ਦੀ ਆਸ ਕਰਦੇ ਹੋ? ਮੀਂਹ ਤਾਂ ਗੁਰੂ ਨੇ ਪਾਉਣਾ ਹੈ। ਮੀਂਹ ਪਾਇਆ ਪਰਮੇਸ਼ਰ ਪਾਇਆ। ਗੁਰੂ ਦੀ ਬਾਣੀ ਕਹਿੰਦੀ ਹੈ, ਗੁਰੂ ਦੇ ਬਚਨ ਕਹਿੰਦੇ, ਗੁਰੂ ਕਹਿੰਦਾ ਹੈ ਜਿਹਨੇ ਮੀਂਹ ਪਵਾਉਣਾ ਸੀ ਉਹਨਾਂ ਨੂੰ ਤੁਸੀਂ ਨਗਰ ਦੇ ਵਿੱਚੋਂ ਕੱਢ ਦਿੱਤਾ।
ਉਹਨਾਂ ਨੂੰ ਸਾਰਿਆਂ ਨੂੰ ਸਮਝਾਇਆ। ਤਾਂ ਗੁਰਮੁਖ ਪਿਆਰਿਓ, ਫਿਰ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਢਹਿ ਪਏ। ਮਹਾਰਾਜ, ਸਾਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਸਾਤੋਂ ਗਲਤੀ ਹੋ ਗਈ ਹੈ, ਕਿਰਪਾ ਕਰੋ, ਰਹਿਮਤ ਕਰੋ, ਆਓ ਨਗਰ ਦੇ ਵਿੱਚ ਚੱਲੋ, ਨਗਰ ਦੇ ਵਿੱਚ ਚਰਨ ਪਾਓ। ਸੰਗਤਾਂ ਨਗਰ ਇਕੱਠਾ ਹੋ ਕੇ ਮਹਾਰਾਜ ਨੂੰ ਲੈਣ ਵਾਸਤੇ ਗਿਆ। ਕੁਝ ਪੁੱਠੀ ਮੱਤ ਵਾਲੇ ਸਨ, ਉਹ ਫੇਰ ਵੀ ਨਾ ਗਏ। ਤਾਂ ਗੁਰਮੁਖ ਪਿਆਰਿਓ, ਸਤਿਗੁਰੂ ਨੂੰ ਨਗਰ ਦੇ ਵਿੱਚ ਲਿਆਂਦਾ, ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੀਂਹ ਪਾ ਦਿਓ, ਕਿਰਪਾ ਕਰ ਦਿਓ। ਮਹਾਰਾਜ ਜੀ ਕਹਿੰਦੇ, ਭਾਈ ਮੀਂਹ ਪੈ ਜਾਏਗਾ। ਕਹਿੰਦੇ ਇਹੀ ਤਾਂ ਬੇਨਤੀ ਕਰ ਰਹੇ ਵੀ ਮੀਂਹ ਪਾ ਦਿਓ ਜੀ। ਮਹਾਰਾਜ ਜੀ ਕਹਿੰਦੇ ਮੀਂਹ ਪੈ ਜਾਏਗਾ, ਜਿਹੜੀ ਜਗ੍ਹਾ ਦੇ ਵਿੱਚ, ਜ਼ਮੀਨ ਦੇ ਵਿੱਚ ਜਿੱਥੇ ਵੀ ਤਪੇ ਨੂੰ ਲੈ ਕੇ ਜਾਓਗੇ, ਜਦ ਤਪੇ ਦਾ ਕੋਈ ਵੀ ਅੰਗ, ਕੋਈ ਹੱਥ ਪੈਰ, ਲੱਤ ਪੈਰ, ਕੁਛ ਵੀ, ਥੋੜ੍ਹੀ ਜਿਹੀ ਬੋਟੀ ਵੀ ਜਿਹੜੀ ਜਗ੍ਹਾ ਚਲੀ ਗਈ, ਉੱਥੇ ਮੀਂਹ ਪੈ ਜਾਣਾ। ਆਖੋ ਸਤਨਾਮ, ਮੀਂਹ ਪੈ ਜਾਣਾ। ਹੁਣ ਤਪੇ ਨੂੰ ਖਿੱਚੀ ਫਿਰਦੇ ਨੇ ਸਾਰੇ, ਇਤਿਹਾਸ ਦੱਸਦਾ, ਗੁਰਬਾਣੀ ਦੱਸਦੀ ਆ, ਤਪੇ ਨੂੰ ਖਿੱਚੀ ਫਿਰਦੇ ਨੇ ਕਿਉਂਕਿ ਔੜ ਲੱਗੀ ਹੋਈ ਸੀ, ਬੜੀ ਦੁਨੀਆ ਤੰਗ ਸੀ। ਕੋਈ ਇੱਧਰ ਨੂੰ ਖਿੱਚਦਾ, ਕੋਈ ਇੱਧਰ ਨੂੰ ਖਿੱਚਦਾ, ਕੋਈ ਇੱਧਰ ਆਓ ਜੀ, ਇੱਧਰ ਆਓ। ਜਿਹੜੇ ਖੇਤ 'ਚ ਵੜਦਾ ਉੱਥੇ ਮੀਂਹ ਪੈ ਜਾਂਦਾ, ਜਿਹੜੀ ਜਗ੍ਹਾ ਜਾਂਦਾ ਉੱਥੇ ਮੀਂਹ ਪੈ ਜਾਂਦਾ। ਲੋਕ ਇੰਨੀ ਖਿੱਚੋ ਤਾਣੀ ਲੱਗੇ ਕਰਨ, ਇਤਿਹਾਸ ਦੱਸਦਾ ਕਿ ਤਪੇ ਦੀ ਬੋਟੀ ਬੋਟੀ ਕਰਕੇ ਲੈ ਗਏ ਸਾਰੀ। ਆਖੋ ਸਤਨਾਮ। ਜਿੱਥੇ ਵੀ ਜਾਂਦਾ ਮੀਂਹ ਪੈ ਜਾਂਦਾ। ਪਿਆ ਕਿਵੇਂ? ਗੁਰੂ ਦੇ ਬਚਨਾਂ ਦੇ ਨਾਲ। ਤਾਂ ਗੁਰਮੁਖ ਪਿਆਰਿਓ, ਗੁਰੂ ਦੇ ਨਾਲ ਈਰਖਾ ਕਰਦਾ ਸੀ, ਨਿੰਦਿਆ ਕਰਦਾ ਸੀ ਗੁਰੂ ਦੀ, ਲੋਕਾਂ ਨੂੰ ਗਲਤ ਰਸਤੇ ਪਾਉਂਦਾ ਸੀ। ਇੱਕ ਚੇਤਾ ਰੱਖਿਓ, ਜਿਹੜਾ ਦੁਨੀਆ ਲੋਕਾਂ ਨੂੰ ਗਲਤ ਰਸਤੇ ਪਾਉਂਦਾ ਨਾ, ਮਾਫੀ ਦਾ ਖਾਨਾ ਉਹਦੇ ਵਾਸਤੇ ਕੋਈ ਨਹੀਂ ਹੁੰਦਾ। ਉਹਨੂੰ ਇੱਥੇ ਵੀ ਦੁੱਖ ਝੱਲਣੇ ਪੈਂਦੇ ਆ ਤੇ ਅੱਗੇ ਵੀ ਦੁੱਖ ਝੱਲਣੇ ਪੈਂਦੇ ਆ। ਤਾਂ ਗੁਰਮੁਖ ਪਿਆਰਿਓ, ਇਉਂ ਤਪੇ ਦਾ ਬੋਟੀ ਬੋਟੀ ਕਰਕੇ ਬੁਰਾ ਹਾਲ ਕਰ ਦਿੱਤਾ। ਇਹ ਹਾਲ ਹੁੰਦਾ ਗੁਰੂ ਦੇ ਨਿੰਦਕਾਂ ਦਾ, ਸਾਧੂ ਸੰਤਾਂ ਦੇ, ਰੱਬ ਦੇ ਪਿਆਰਿਆਂ ਦੇ ਨਿੰਦਕਾਂ ਦਾ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਉਹ ਐਸੇ ਭਰਮ ਦੇ ਵਿੱਚ ਪੈਂਦੇ ਨੇ, ਐਸੇ ਸੰਦੇਹ ਦੇ ਵਿੱਚ ਪੈਂਦੇ ਨੇ, ਤਾਂ ਗੁਰਮੁਖ ਪਿਆਰੇ, ਉਹਨਾਂ ਦੀ ਸੰਸੇ ਦੀ ਬਿਮਾਰੀ ਦੂਰ ਨਹੀਂ ਹੁੰਦੀ ਅਤੇ ਪੀੜ ਅੰਦਰ ਉਹ ਹੋਰ ਪੀੜ ਪਾਉਂਦੇ ਹਨ, ਭਾਵ ਕਿ ਦੁੱਖ ਅੰਦਰ ਹੋਰ ਦੁੱਖ ਪਾਉਂਦੇ ਹਨ। ਆਓ ਅੱਗੇ ਸੁਣੋ ਕੀ ਕਹਿੰਦੇ ਆ।
ਨਾਨਕ ਨਦਰੀ ਬਖਸ਼ ਲਹੇ, ਸਬਦੇ ਮੇਲ ਮਿਲਾਹੇ।
ਮਹਾਰਾਜ ਜੀ ਕਹਿੰਦੇ, ਜੇਕਰ ਮਿਹਰਬਾਨ ਮਾਲਕ ਬੰਦੇ ਨੂੰ ਮਾਫ ਕਰ ਦੇਵੇ, ਤਦ ਉਹ ਉਸ ਨੂੰ ਨਾਮ ਦੇ ਮਿਲਾਪ ਵਿੱਚ ਮਿਲਾ ਦਿੰਦਾ। ਜੇ ਉਹ ਵਾਹਿਗੁਰੂ ਪਰਮੇਸ਼ਰ ਬੰਦੇ ਨੂੰ ਮਾਫ ਕਰ ਦੇਵੇ, ਤਾਂ ਉਹ ਰੱਬ ਦੇ ਨਾਮ ਦੇ ਵਿੱਚ, ਰੱਬ ਦੇ ਨਾਮ ਵਿੱਚ ਅਭੇਦ ਹੋ ਜਾਂਦਾ ਹੈ। ਤੇ ਗੁਰਮੁਖ ਪਿਆਰੇ, ਜੇ ਰੱਬ ਨੇ ਸਜ਼ਾ ਦੇਣੀ ਹੋਵੇ, ਫਿਰ ਉਹ ਤੋਂ ਨਾਮ ਵੀ ਖੋਹ ਲੈਂਦਾ, ਉਹ ਤੋਂ ਸਤ ਸੰਗਤ ਵੀ ਖੋਹ ਲੈਂਦਾ, ਉਹ ਤੋਂ ਸਭ ਕੁਝ ਖੋਹ ਲੈਂਦਾ ਹੈ। ਉਹਨੂੰ ਸੱਚੇ ਪਾਤਸ਼ਾਹ ਆਪਣੇ ਤੋਂ ਫਿਰ ਦੂਰ ਕਰ ਦਿੰਦਾ ਹੈ। ਅੱਗੇ ਕੀ ਕਹਿੰਦੇ ਨੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਮਹੱਲਾ ਤੀਜਾ।
ਜੋ ਸਤਿਗੁਰ ਤੇ ਮੂੰਹ ਫੇਰੇ, ਤਿੰਨਾ ਠੌਰ ਨ ਠਾਉ।
ਮਹਾਰਾਜ ਜੀ ਕਹਿੰਦੇ, ਜਿਹੜੇ ਸੱਚੇ ਗੁਰਾਂ ਨੂੰ ਪਿੱਠ ਦਿਖਾ ਜਾਂਦੇ ਨੇ, ਉਹਨਾਂ ਨੂੰ ਪਨਾਹ ਦੀ ਕੋਈ ਥਾਂ, ਕੋਈ ਜਗ੍ਹਾ ਨਹੀਂ ਮਿਲਦੀ। ਜਿਹੜੇ ਗੁਰੂ ਤੋਂ ਮੁਖੜਾ ਮੋੜ ਜਾਂਦੇ ਨੇ, ਗੁਰੂ ਨੂੰ ਛੱਡ ਜਾਂਦੇ ਨੇ, ਗੁਰੂ ਵਾਲੇ ਬਣ ਕੇ ਵੀ ਗੁਰੂ ਨੂੰ ਛੱਡ ਜਾਂਦੇ ਨੇ, ਬੇਮੁਖ ਹੋ ਜਾਂਦੇ ਨੇ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ। ਆਖੋ ਸਤਨਾਮ।
ਜਿਉ ਸੁੱਟੜ ਕਰ ਕਰ ਫਿਰੈ ਦੋ ਚਾਰਨ ਬਦਨਾਉ।
ਮਹਾਰਾਜ ਜੀ ਕਹਿੰਦੇ, ਉਹ ਬਦ ਚੱਲਣ ਤੇ ਮੰਦੀ ਸੁਰਤ ਵਾਲੀ ਛੱਡੀ ਹੋਈ ਇਸਤਰੀ ਦੀ ਤਰ੍ਹਾਂ ਦੁਆਰੇ ਦੁਆਰੇ ਭਟਕਦੇ ਫਿਰਦੇ ਨੇ। ਆਖੋ ਸਤਨਾਮ। ਉਹ ਦੁਆਰੇ ਦੁਆਰੇ ਕਦੇ ਉਧਰ, ਕਦੇ ਉਧਰ, ਕਦੇ ਉਧਰ ਭਟਕਦੇ ਫਿਰਦੇ, ਉਹਨਾਂ ਨੂੰ ਕਦੇ ਚੈਨ ਨਹੀਂ ਆਉਂਦੀ।
ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਉ।
ਮਹਾਰਾਜ ਜੀ ਕਹਿੰਦੇ ਪਵਿੱਤਰ ਪੁਰਸ਼, ਰੱਬ ਦੇ ਪਿਆਰੇ ਸਾਧੂ ਸੰਤ ਜਿਨ੍ਹਾਂ ਨੂੰ ਮਾਫੀ ਮਿਲ ਜਾਂਦੀ ਹੈ, ਮਹਾਰਾਜ ਜੀ ਕਹਿੰਦੇ ਉਹ ਸੱਚੇ ਗੁਰਾਂ ਦੀ ਸੰਗਤ ਨਾਲ ਜੁੜਦੇ ਨੇ। ਆ ਜਿਹੜੇ ਭਾਈ ਆਪਾਂ ਗੁਰੂ ਦੀ ਸੰਗਤ 'ਚ ਬੈਠੇ ਆ ਨਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਨਗਰ ਸਾਰਾ ਹੀ ਵਸਦਾ, ਦੁਨੀਆ ਸਾਰੀ ਵਸਦੀ ਆ। ਤਾਂ ਗੁਰਮੁਖ ਪਿਆਰਿਓ, ਪਰ ਜਿਹੜੇ ਗੁਰੂ ਦੇ ਚਰਨਾਂ ਵਿੱਚ ਬਹਿੰਦੇ ਨੇ ਨਾ, ਉਹ ਮਾੜੀ ਮੋਟੀ ਗੱਲ ਨਹੀਂ। ਉਹਨਾਂ ਦੇ ਉੱਤੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੁੰਦੀ ਆ, ਰਹਿਮਤ ਹੁੰਦੀ ਆ, ਉਹਨਾਂ ਤੇ ਕਿਰਪਾ ਹੁੰਦੀ ਆ। ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਨੂੰ ਫਿਰ ਆਪਣੇ ਕੋਲ ਬਿਠਾ ਲੈਂਦੇ ਨੇ। ਆਖੋ ਸਤਨਾਮ। ਪੌੜੀ।
ਜੋ ਸੇਵਹਿ ਸਤ ਮੁਰਾਰ, ਸੇ ਭਵਜਲ ਤਰ ਗਿਆ।
ਮਹਾਰਾਜ ਜੀ ਕਹਿੰਦੇ ਜਿਹੜੇ ਮੁਰ ਰਾਖਸ਼ ਨੂੰ ਮਾਰਨ ਵਾਲੇ ਸੁਆਮੀ, ਜਿਹੜੇ ਰਾਖਸ਼ ਨੂੰ ਮਾਰਨ ਵਾਲੇ ਸੱਚੇ ਸੁਆਮੀ ਪ੍ਰਭੂ ਦੀ ਸੇਵਾ ਕਰਦੇ ਹਨ, ਮਹਾਰਾਜ ਜੀ ਕਹਿੰਦੇ ਉਹ ਭਿਆਨਕ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਆਖੋ ਸਤਨਾਮ। ਆ ਸੰਸਾਰ ਸਮੁੰਦਰ, ਇਹਦੇ ਵਿੱਚੋਂ ਭਾਈ ਉਹ ਪਾਰ ਹੋ ਜਾਂਦੇ ਨੇ।
ਜੋ ਬੋਲੇ ਹਰ ਨਾਉ, ਸੇ ਜਮ ਛੱਡ ਗਿਆ।
ਮਹਾਰਾਜ ਜੀ ਕਹਿੰਦੇ ਜਿਹੜੇ ਸੁਆਮੀ ਵਾਹਿਗੁਰੂ ਦੇ ਨਾਮ ਦਾ ਉਚਾਰਨ ਕਰਦੇ ਹਨ, ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦੇ ਹਨ, ਮਹਾਰਾਜ ਜੀ ਕਹਿੰਦੇ ਜਮਦੂਤ ਉਹਨਾਂ ਤੋਂ ਪਰੇ ਹਟ ਜਾਂਦੇ ਨੇ। ਆਖੋ ਸਤਨਾਮ। ਉਹਨਾਂ ਦੇ ਨੇੜੇ ਜਮਦੂਤ ਵੀ ਨਹੀਂ ਲੱਗਦੇ, ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ, ਭਗਤੀ ਕਰਦੇ ਨੇ। ਨਾਮ ਦਾ ਸਿਮਰਨ ਕਰਨ ਵਾਲੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਦਾ ਜਿਹੜਾ ਦਿਲ ਹੁੰਦਾ ਉਹ ਬੜਾ ਕੋਮਲ ਹੁੰਦਾ ਹੈ। ਉਹ ਕਿਸੇ ਦਾ ਵੀ ਦੁੱਖ ਨਹੀਂ ਝੱਲ ਸਕਦੇ। ਆਪਣੇ ਤੇ ਦੁੱਖ ਲੈ ਕੇ ਤੇ ਦੂਸਰੇ ਦਾ ਭਲਾ ਕਰ ਦਿੰਦੇ ਨੇ। ਆਖੋ ਸਤਨਾਮ। ਇੱਕ ਉਹ ਲੋਕ ਵੀ ਨੇ ਜਿਹੜੇ ਭਾਈ ਰੱਬ ਦੇ ਪਿਆਰੇ ਸਾਧੂ ਸੰਤਾਂ ਨੂੰ ਦੁਖੀ ਕਰਦੇ ਆ।
ਫਿਰ ਗੁਰਮੁਖ ਪਿਆਰਿਓ, ਜਿਹੜੇ ਰੱਬ ਦੇ ਪਿਆਰੇ ਸਾਧੂ ਸੰਤਾਂ ਨੂੰ ਦੁਖੀ ਕਰਦੇ ਆ ਨਾ, ਉਹ ਪੁੱਤਰ ਪਤਾ ਕਿਹਦੇ ਨੇ? ਉਹ ਪੁੱਤਰ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਜਾਂ ਵਾਲੇ ਪਿਤਾ ਦੇ। ਜੇ ਆਪਣੇ ਕੋਈ ਧੀ ਪੁੱਤਰ ਨੂੰ ਕੋਈ ਕੁਛ ਕਹਿ ਦਵੇ ਨਾ, ਆਪਾਂ ਮਰਨ ਮਰਾਉਣ ਤੱਕ ਜਾਂਦੇ ਆ। ਫਿਰ ਜਿਵੇਂ ਮਹਾਰਾਜ ਜੀ ਕਹਿੰਦੇ, ਜਿਵੇਂ ਮਾਵਾਂ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਆਖੋ ਸਤਨਾਮ। ਜਿਵੇਂ ਮਾਵਾਂ ਨੂੰ ਆਪਣੇ ਪੁੱਤਰ ਪਿਆਰੇ ਨੇ ਨਾ, ਇਸੇ ਤਰ੍ਹਾਂ ਗੁਰਮੁਖ ਪਿਆਰਿਓ ਸਾਧੂ ਸੰਤ ਮਹਾਂਪੁਰਖ ਰੱਬ ਨੂੰ, ਗੁਰੂ ਨੂੰ ਪਿਆਰੇ ਹੁੰਦੇ ਨੇ। ਉਹ ਨਹੀਂ ਫਿਰ ਦੁੱਖ ਝੱਲਦੇ ਰੱਬ ਦੇ ਪਿਆਰਿਆਂ ਦਾ। ਜਿਹੜਾ ਫਿਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਉਹਨਾਂ ਦੇ ਨਾਲ ਫਿਰ ਗੁਰੂ ਨਜਿੱਠਦਾ ਹੈ, ਗੁਰੂ ਕਰਦਾ ਉਹਨਾਂ ਦਾ ਇਲਾਜ। ਆਓ ਅੱਗੇ ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ?
ਸੇ ਦਰਗਹਿ ਪੈਂਦੇ ਜਾਹੇ, ਜਿਨ੍ਹਾਂ ਹਰ ਜਪ ਲਿਆ।
ਮਹਾਰਾਜ ਜੀ ਕਹਿੰਦੇ, ਜੋ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹ ਇੱਜ਼ਤ ਅੰਬਾਰੂ ਦੀ ਪੋਸ਼ਾਕ ਪਾ ਲੈਂਦੇ ਨੇ, ਭਾਵ ਕਿ ਉਹਨਾਂ ਦੀ ਹਰ ਪਾਸੇ ਇੱਜ਼ਤ ਹੁੰਦੀ ਹੈ, ਇੱਜ਼ਤ ਕਰਦੇ ਨੇ। ਮਹਾਰਾਜ ਜੀ ਕਹਿੰਦੇ, ਉਸ ਦੇ ਦਰਬਾਰ ਨੂੰ ਜਾਂਦੇ ਹਨ, ਉਹ ਭਾਵ ਕਿ ਉਹ ਵਾਹਿਗੁਰੂ ਪਰਮੇਸ਼ਰ ਦੇ ਕੋਲ ਸੱਚਖੰਡ ਚਲੇ ਜਾਂਦੇ ਹਨ।
ਹਰ ਸੇਵਹਿ ਸੇ ਪੁਰਖ, ਜਿਨ੍ਹਾਂ ਹਰ ਤੁਧ ਮਿਆ।
ਮਹਾਰਾਜ ਜੀ ਕਹਿੰਦੇ, ਕੇਵਲ ਉਹੀ ਪੁਰਸ਼ ਤੇਰੀ ਸੇਵਾ ਕਰਦੇ ਹਨ, ਹੇ ਵਾਹਿਗੁਰੂ, ਜਿਨ੍ਹਾਂ ਉੱਤੇ ਤੇਰੀ ਰਹਿਮਤ ਆ, ਜਿਨ੍ਹਾਂ ਦੇ ਉੱਤੇ ਤੇਰੀ ਕਿਰਪਾ ਹੈ। ਇੱਕ ਨਿਸ਼ਾਨੀ ਆ ਭਾਈ ਕਿਰਪਾ ਦੀ, ਜਿਹਦੇ ਉੱਤੇ ਕਿਰਪਾ, ਸਮਝ ਲਓ ਜਿਹੜੇ ਨਾਮ ਜਪਦੇ ਨੇ, ਜਿਹੜੇ ਸੇਵਾ ਕਰਦੇ ਨੇ, ਸਮਝ ਲਓ ਉਹਨਾਂ ਦੇ ਉੱਤੇ ਗੁਰੂ ਦੀ ਕਿਰਪਾ ਹੈ। ਉਹਨਾਂ ਦੇ ਉੱਤੇ ਗੁਰੂ ਕਿਰਪਾ ਕਰਦਾ ਤੇ ਇਕਨਾਂ ਨੂੰ ਗੁਰੂ ਆਪਣੇ ਨਾਲੋਂ ਦੂਰ ਕਰ ਦਿੰਦਾ ਹੈ, ਸਮਝ ਲਓ ਉਹਨਾਂ ਤੇ ਗੁਰੂ ਦੀ ਕਿਰਪਾ ਨਹੀਂ ਹੈ।
ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਪਰਮ ਪਉ ਗਿਆ।
ਔਰ ਲਾਸਟ ਪੰਕਤੀ ਕੀ ਕਹਿੰਦੇ ਆ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ?
ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਪਰਮ ਪਉ ਗਿਆ।
ਹੇ ਮੇਰੇ ਪ੍ਰੀਤਮਾ, ਮੈਂ ਸਦੀਵ ਹੀ ਤੇਰਾ ਜਸ ਗਾਉਂਦਾ ਹਾਂ। ਹੇ ਮੇਰੇ ਪ੍ਰੀਤਮਾ, ਹੇ ਮੇਰੇ ਪਿਆਰਿਆ, ਮੈਂ ਤੇਰਾ ਸਦੀਵ ਹੀ ਸਦਾ ਹੀ ਜਸ ਗਾਉਂਦਾ ਹਾਂ। ਗੁਰਾਂ ਦੇ ਰਾਹੀਂ ਮੇਰਾ ਸੰਦੇਹ ਤੇ ਡਰ ਦੂਰ ਹੋ ਗਿਆ। ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਹੀ, ਪਰਵਾਹ ਨਾਹੀ ਕਿਸੇ ਕੇਰੀ ਵਾਹ ਸੱਚੇ ਨਾਹੀ। ਰੱਬ ਦੇ ਪਿਆਰੇ ਇੱਕ ਵਾਹਿਗੁਰੂ ਪਰਮੇਸ਼ਰ ਦੀ ਪਰਵਾਹ ਕਰਦੇ ਨੇ, ਹੋਰ ਨਹੀਂ ਕਿਸੇ ਦੀ ਪਰਵਾਹ ਕਰਦੇ ਹੁੰਦੇ। ਉਹ ਆਪਣੇ ਰੰਗ ਦੇ ਵਿੱਚ ਰਹਿੰਦੇ ਨੇ। ਜੇ ਰੋਂਦੇ ਨੇ ਤਾਂ ਆਪਣੇ ਰੰਗ ਦੇ ਵਿੱਚ ਰੋਂਦੇ ਨੇ, ਜੇ ਹੱਸਦੇ ਨੇ ਤਾਂ ਰੰਗ ਦੇ ਵਿੱਚ ਰੋਂਦੇ ਨੇ। ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਹੇ। ਜੇ ਉਹ ਚੁੱਪ ਵੀ ਕਰ ਜਾਂਦੇ ਨੇ ਤਾਂ ਵੀ ਉਹ ਵਾਹਿਗੁਰੂ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਸੋ ਆਓ ਭਾਈ, ਗੁਰੂ ਦੇ ਚਰਨਾਂ ਦੇ ਨਾਲ ਜੁੜੋ, ਆਪ ਜੁੜੋ ਤੇ ਹੋਰਾਂ ਨੂੰ ਜੋੜੋ। ਸਮਾਂ ਬੜਾ ਭਿਆਨਕ ਆਉਂਦਾ ਜਾਂਦਾ, ਦੇਖਿਓ ਵੀ ਹਾਲ ਅੱਗੇ ਅੱਗੇ ਕੀ ਬਣਦਾ ਜਾਂਦਾ ਲੋਕਾਂ ਦਾ। ਜਿਹੜੇ ਗੁਰੂ ਦੇ ਨਾਲ ਜੁੜ ਜਾਵਾਂਗੇ, ਬਚ ਜਾਵਾਂਗੇ, ਗੁਰੂ ਵਾਲੇ ਬਣ ਜਾਵਾਂਗੇ, ਬਚ ਜਾਵਾਂਗੇ। ਜਿਵੇਂ ਉਹ ਚੱਕੀ ਚੱਲਦੀ ਹੁੰਦੀ ਹੈ ਨਾ, ਜਿਹੜਾ ਦਾਣਾ ਕੀਲੀ ਦੇ ਨਾਲ ਲੱਗ ਗਿਆ ਉਹ ਦਾਣਾ ਬਚ ਜਾਂਦਾ, ਬਾਕੀ ਨਹੀਂ ਰਗੜੇ ਜਾਂਦੇ ਆ। ਆਉਣ ਵਾਲਾ ਸਮਾਂ ਬੜਾ ਭਿਆਨਕ ਆਉਂਦਾ ਜਾਂਦਾ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੀਏ ਭਾਈ, ਸੇਵਾ ਕਰੀਏ, ਸਿਮਰਨ ਕਰੀਏ, ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕਰਦੇ ਹੋ। ਆਓ ਭਰ ਲਓ 1 ਮਿੰਟ ਦੀ ਹਾਜ਼ਰੀ, ਸਾਰੇ ਆਪਣੀ ਰਸਨਾ ਨੂੰ ਕਰ ਲਓ ਪਵਿੱਤਰ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਦੇਗ ਦੀ।